ਸਭ ਤੋਂ ਪਹਿਲੇ ਮੈਂ ਫਤਿਹ ਅਸਕਰਦਾ ਜੀ ਵਾਇਗਰੂ ਜੀ ਕਾ ਖਾਲਸਾ ਵਾਇਗਰੂ ਜੀ ਕੀ ਫਤਿਹ ਸਟੇਜ ਤੇ ਬ੍ਰਾਜਮਾਨ ਬਹੁਤ ਹੀ ਸਤਿਕਾਰਯੋਗ ਸ਼੍ਰੀ ਕਾਲ ਤਖਤ ਸਾਹਿਬ ਆਪਣੀ ਸੁਪਰੀਮ ਅਥਾਰਟੀ ਦੇ ਸਿੰਘ ਸਾਹਿਬ ਆਪਣੇ ਵਿੱਚ ਬੈਠੇ ਹਨ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਪ੍ਰਧਾਨ ਸਰਨਾਥ ਸਾਹਿਬ ਮਨਜੀਤ ਜੀ ਤੇ ਸਮੁੱਚੀ ਲੀਡਰਸ਼ਿਪ ਸੰਤ ਮਹਾਪੁਰਖ ਤੇ ਦਿੱਲੀ ਦੇ ਕੋਨੇ-ਕੋਨੇ ਤੋਂ ਆਈ ਸੰਗਤ ਅੱਜ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਸੈਮੀਨਾਰ ਰੱਖਿਆ ਹੈ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੇ 350 ਸਾਲ ਸ਼ਤਾਬਦੀ ਦੇ ਸੰਬੰਧ ਵਿੱਚ ਜੇ ਤੁਸੀਂ ਸਿੱਖ ਕੌਮ ਦਾ ਇਤਿਹਾਸ ਦੇਖੋ ਇੱਕ ਕੁਰਬਾਨੀ ਵਾਲਾ ਇਤਿਹਾਸ ਹੈ ਅੱਜ ਆਪਾਂ 350 ਸਾਲ ਦੀ ਸ਼ਤਾਬਦੀ ਮਨਾ ਰਹੇ ਹਾਂ ਗੁਰੂ ਸਾਹਿਬ ਨੇ ਕੀ ਮੈਸੇਜ ਦਿੱਤਾ ਸੀ ਆਪਾਂ ਸਭ ਤੋਂ ਪਹਿਲਾ ਮੈਸੇਜ ਸੀ ਸੈਕਲਰਿਜ਼ਮ ਦਾ ਕਿ ਉਹਨਾਂ ਨੇ ਆਪਣੀ ਕੁਰਬਾਨੀ ਸ਼ਹਾਦਤ ਦਿੱਤੀ ਦੂਜੇ ਧਰਮ ਨੂੰ ਬਚਾਉਣ ਵਾਸਤੇ ਐਜਾ ਐਗਜ਼ਾਮਪਲ ਕਿਤੇ ਨਹੀਂ ਹੋਣਾ ਦੁਨੀਆਂ 'ਚ ਮੈਂ ਕਹਿ ਸਕਦਾ ਸਭ ਤੋਂ ਸੈਕੂਲਰ ਧਰਮ ਉਹ ਸਿੱਖ ਧਰਮ ਹੈ ਆਪਾਂ ਹਰ ਰੋਜ਼ ਅਰਦਾਸ ਕਰਦੇ ਹਾਂ ਸਰਬੱਤ ਦੇ ਭਲੇ ਦੀ ਆਪਾਂ ਕੱਲੇ ਸਿੱਖਾਂ ਦੇ ਭਲੇ ਦੀ ਨਹੀਂ ਗੱਲ ਕਰਦੇ ਐਸ਼ ਸ਼ਤਾਬਦੀ ਦੇ ਸੰਬੰਧ ਵਿੱਚ ਇੱਕ ਹੋਰ ਵੀ ਮੈਸੇਜ ਆਇਆ ਇੱਕ ਕੁਰਬਾਨੀ ਦਾ ਇੱਕ ਜਿਹੜਾ ਹਿਊਮਨ ਰਾਈਟਸ ਦੇ ਪ੍ਰੋਟੈਕਸ਼ਨ ਦਾ ਗੁਰੂ ਸਾਹਿਬ ਕੋਈ ਇਸਲਾਮ ਦੇ ਖਿਲਾਫ ਨਹੀਂ ਸੀ ਉਹ ਕਨਵਰਜਨ ਦੇ ਖਿਲਾਫ ਸੀ ਆ ਮੈਂ ਕਿਹਦੇ ਕਿਹਾ ਮੈਂ ਪਾਰਲੀਮੈਂਟ 'ਚ ਆ ਗੱਲ ਕੀਤੀ ਸੀ ਜੇ ਪਾਰਲੀਮੈਂਟ ਵਿੱਚ ਤੁਸੀਂ ਦੇਖਿਆ ਹੋਣਾ ਆਪਣੇ ਦੇਸ਼ ਵਿੱਚ ਅੱਜ ਹਾਲਾਤ ਐ ਜੇ ਬਣ ਗਏ ਐ ਅੱਜ ਪੋਲੀਟੀਕਲ ਪਾਰਟੀਆਂ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾ ਕੇ ਰਾਜ ਕਰਨੀਆਂ ਚਾਹੁੰਦੀਆਂ ਐ ਇੰਨਾ ਵੱਡਾ ਕਮਿਊਨਲ ਡਿਵਾਈਡ ਕਰਨਾ ਚਾਹੁੰਦੇ ਆ ਹਰ ਚੀਜ਼ ਵਿੱਚ ਧਰਮ ਜੋੜਿਆ ਜਾ ਰਿਹਾ ਹੈ ਹਰ ਦੂਜੇ ਧਰਮਾਂ ਤੇ ਸਥਾਨਾਂ ਤੇ ਅਟੈਕ ਕੀਤਾ ਜਾਂਦਾ ਕਿਸ ਵਾਸਤੇ ਵੋਟ ਵਾਸਤੇ ਜੋ ਇੱਕ ਦਿਨ ਡਿਬੇਟ ਚੱਲ ਰਹੀ ਸੀ ਤੇ ਮੈਂ ਪਾਰਲੀਮੈਂਟ ਮੈਂ ਕਿਹਾ ਮੈਂ ਕਿਹਾ ਜੀ ਤੁਹਾਨੂੰ ਸਾਰਿਆਂ ਨੂੰ ਸਿੱਖ ਧਰਮ ਤੋਂ ਸਿੱਖਣਾ ਚਾਹੀਦਾ ਹੈ ਆਪਣੇ ਗੁਰੂ ਸਬਾਹ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤ ਦਿੱਤੀ ਤੇ ਇੱਥੇ ਆਪਾਂ ਇੱਕ ਦੂਜੇ ਦੇ ਧਰਮ ਨੂੰ ਖਤਮ ਕਰਨ ਤੇ ਲੱਗੇ ਆਂ ਦੇਖੋ ਪੰਜਾਬ ਵੀ ਕਹਿ ਜਾ ਸੁਬਾ ਹੈ ਭਾਵੇਂ 1984 ਵਿੱਚ ਦਿੱਲੀ ਚ ਕਤਲੇਆਮ ਹੋਏ ਇੱਕ ਸੈਕਸ਼ਨ ਨੇ ਕੀਤੇ ਇੱਕ ਪੋਲੀਟੀਕਲ ਪਾਰਟੀ ਨੇ ਕੀਤੇ ਪਰ ਪੰਜਾਬ ਵਿੱਚ ਕਿਤੇ ਭਾਈਚਾਰਕ ਸਾਂਝ ਨਹੀਂ ਟੁੱਟੀ ਇੱਕ ਇਨਸੀਡੈਂਟ ਤੁਸੀਂ ਨਹੀਂ ਦੇਖ ਸਕਦੇ ਇੱਕ ਦਿਨ ਇੱਕ ਘੰਟਾ ਜਿੱਥੇ ਹਿੰਦੂ ਤੇ ਸਿੱਖ ਭਰਾਵਾਂ ਵਿੱਚ ਕਿਤੇ ਪੰਜਾਬ ਵਿੱਚ ਕੋਈ ਲੜਾਈ ਹੋਈ ਹੋਏ ਭਾਵੇਂ ਬੜੀਆਂ ਤਾਕਤਾਂ ਲੱਗੀਆਂ ਸੀ ਕਿਉਂਕਿ ਆਪਣੀ ਕੌਮ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਕੌਮ ਹੈ ਆਪਣੀ ਕੌਮ ਵਿੱਚ ਸੇਵਾ ਭਾਵਨਾ ਹੈ ਆਪਣੀ ਕੌਮ ਵਿੱਚ ਜ਼ੁਲਮ ਦੇ ਖਿਲਾਫ ਲੜਨ ਦੀ ਉਹ ਸਪਿਰਿਟ ਹੈ ਜਿੱਥੇ ਵੀ ਜ਼ੁਲਮ ਹੁੰਦਾ ਹੈ ਜਾਂ ਜਿੱਥੇ ਵੀ ਨੁਕਸਾਨ ਹੁੰਦਾ ਹੈ ਸਭ ਤੋਂ ਪਹਿਲੇ ਆਪਣੀ ਕੌਮ ਉੱਥੇ ਪਹੁੰਚਦੀ ਹੈ ਮੈਂ ਦੇਖ ਰਿਹਾ ਸੀ ਜਦੋਂ ਗੁਜਰਾਤ ਵਿੱਚ ਭੁੱਜ ਵਿੱਚ ਉੱਥੇ ਅਰਥ ਕੋਈ ਕੁਆਈ ਸੀ ਸਭ ਤੋਂ ਪਹਿਲੇ ਆਪਣੇ ਖਾਲਸੇ ਉੱਤੇ ਪਹੁੰਚੇ ਸੀ ਸੇਵਾ ਕਰਨ ਵਾਸਤੇ ਜਦੋਂ ਸੁਨਾਮੀ ਆਈ ਸੀ ਤਾਮਿਲਨਾਡੂ ਇੱਥੋਂ ਸਾਰੇ ਲੋਕ ਲੰਗਰ ਲੈ ਕੇ ਸਾਰੀ ਸੇਵਾ ਵਾਸਤੇ ਤੇ ਚ ਕਿਤੇ ਵੀ ਕੋਈ ਸਮੱਸਿਆ ਹੁੰਦੀ ਹੈ ਦੁਨੀਆ 'ਚ ਵੀ ਹੁੰਦੀ ਹੈ ਤੁਸੀਂ ਅਮਰੀਕਾ ਕੈਨੇਡਾ ਚੱਲ ਜਾਓ ਮੁਫਤ ਦਾ ਲੰਗਰ ਲਾਉਂਦੇ ਆ ਗਰੀਬਾਂ ਨੂੰ ਮੈਂ YouTube ਤੇ ਕਈ ਵਾਰ ਦੇਖਦਾ ਹੁੰਨਾ ਮੁਫਤ ਲੰਗਰ ਜਾਂ ਮੁਫਤ ਰਾਸ਼ਨ ਵੰਡਦੇ ਕੈਨੇਡਾ ਵਿੱਚ ਖਾਲਸੇ ਦਾ ਇੱਕ ਨੰਗਰ ਲੱਗਿਆ ਜਿੱਥੇ ਗੋਰੇ ਆਉਣ ਕਾਲੇ ਆਉਣ ਕਿਸੇ ਦੇਸ਼ ਦੇ ਲੋਕ ਆਉਣ ਲਾਈਨਾਂ ਲਾ ਕੇ ਲਈ ਜਾਂਦੇ ਆ ਇਹ ਜੀ ਮਿਸਾਲ ਕਿਤੇ ਨਹੀਂ ਦੇਖੀ ਹੋਣੀ ਤੁਸਾਂ ਆਪਾਂ ਆਪਣੀ ਆਬਾਦੀ 2% ਹੈ। ਦੇਸ਼ ਵਿੱਚ ਦੁਨੀਆ ਦੇ ਮੁਕਾਬਲੇ 'ਚ ਆਪਾਂ ਬਹੁਤ ਘੱਟ ਆਪਣੀ ਪਰਸੈਂਟੇਜ ਹੈ। ਪਰ ਆਪਣੀ ਕੌਮ ਇੱਕ ਮਿਹਨਤੀ ਕੌਮ ਹੈ। ਜਿੱਥੇ ਵੀ ਦੁਨੀਆ 'ਚ ਗਈ ਹੈ, ਜਿੱਥੇ ਰਹਿ ਰਹੀ ਹੈ, ਉਹਨਾਂ ਨੇ ਆਪਣਾ ਨਾਂ ਕਮਾਇਆ ਹੈ। ਆਪਣੇ ਉੱਤੇ ਭਾਵੇਂ ਕਿੰਨੇ ਮਰਜ਼ੀ ਇਲਜ਼ਾਮ ਲਾਏ ਹੋਣ ਦੇਖੋ ਅੱਜ ਦੇਸ਼ ਆਜ਼ਾਦ ਹੈ ਸਭ ਤੋਂ ਵੱਡੀਆਂ ਕਰਮਾਨੀਆਂ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਖਾਲਸਾ ਪੰਦੀਆਂ ਨੇ ਜੇ ਗੁਰੂ ਸਾਹਿਬ ਆਪਣੀ ਸ਼ਹਾਦਤ ਨਾ ਦਿੰਦੇ ਨਾ ਰੋਕਦੇ ਔਰੰਗਜ਼ੇਬ ਨੂੰ ਅੱਜ ਪੂਰੇ ਦੇਸ਼ ਪਤਾ ਨਹੀਂ ਕਿਹੜੇ ਲੋਕ ਰਹਿੰਦੇ ਹੁੰਨੇ ਸੀ ਇੱਥੇ ਹਿੰਦੂ ਧਰਮ ਨੂੰ ਬਚਾਉਣ ਵਾਲੇ ਉਹ ਸ਼ਹਾਦਤ ਹੈ ਨਹੀਂ じゃ ਅੱਜ ਦੇਸ਼ ਉਹ ਨਹੀਂ ਹੋਣਾ ਸੀ ਜੋ ਅੱਜ ਹੈ ਪਰ ਆਪਣੇ ਨਾਲ ਭਾਵੇਂ ਮਾਕੇ ਰਹੀ ਸੀ ਭਾਵੇਂ 2% ਆਬਾਦੀ ਹੈ ਪੰਜਾਬ ਦੀ 50% ਫੂਡ ਗ੍ਰੇਨਸ ਆਪਾਂ ਪੂਰੇ ਦੇਸ਼ ਨੂੰ ਇਕੱਲਾ ਪੰਜਾਬ ਦਿੰਦਾ ਹੈ 2% ਲੈਂਡ ਏਰੀਆ ਤੇ ਸਾਰਾ 50% ਤੋਂ ਵੱਧ ਫੂਡ ਗ੍ਰੇਨਸ ਆਪਾਂ ਪੇਸ਼ ਕਰਦੇ ਆਂ ਆਪਾਂ ਨੂੰ ਨਸ਼ੇੜੀ ਕਹਿ ਦਨਗੇ ਆਪਾਂ ਨੂੰ ਕੁਝ ਕਰ ਦਨਗੇ ਟੈਰਰਿਜ਼ਮ ਕਹਿਣਗੇ ਟੈਰਰਿਸਟ ਇਹ ਹੈ ਮੈਂ ਕਹਨਾ ਆਪਣਾ ਦੇਸ਼ ਹੈ ਸਭ ਤੋਂ ਵੱਡੇ ਦੇਸ਼ ਭਗਤ ਆਪਾਂ ਹੈ ਆ ਜਿਹੜੀ ਦੇਸ਼ ਦੀ ਆਜ਼ਾਦੀ ਹੋਈ ਜੋ ਕੁਰਬਾਨੀਆਂ ਦਿੱਤੀਆਂ ਜੋ ਸੰਘਰਸ਼ ਇਤ ਮੌਤਾਂ ਹੋਈਆਂ ਜੋ ਹਜ਼ਾਰਾਂ ਲੋਕ ਭੈਣ ਭਰਾ ਆਪਣੇ ਕਤਲ ਹੋਏ ਆਉਂਦੇ ਜੋ ਜਾਇਦਾਦਾਂ ਤਬਾਹ ਹੋਈਆਂ ਆਪਣੀ ਹੋਈਆਂ ਤਾਂ ਲੜਨ ਨੂੰ ਕੀ ਫਰਕ ਪਿਆ ਜਦ ਦੇਸ਼ ਆਜ਼ਾਦ ਹੋਇਆ ਮੱਧ ਪ੍ਰਦੇਸ਼ ਨੂੰ ਕੋ ਪਤਾ ਹੀ ਨਹੀਂ ਲੱਗਿਆ ਹੋਣਾ ਕਰਨਾਟਕਾਂ ਨੂੰ ਪਤਾ ਹੀ ਲੱਗਿਆ ਉਹਨਾਂ ਕਿਵੇਂ ਦੇਸ਼ਜ਼ਾਦ ਹੋ ਗਿਆ ਜੇ ਦੇਸ਼ਜ਼ਾਦ ਹੋਇਆ ਤੇ ਮੈਂ ਇੱਕ ਫਿਗਰਸ ਦੇਖ ਰਿਹਾ ਸੀ ਮੈਂ ਅੱਜ ਮੈਂ ਕਿ ਅੰਗਰੇਜ਼ਾਂ ਦੇ ਟਾਈਮ 'ਚ 121 ਬੰਦੇ ਅੰਗਰੇਜ਼ਾਂ ਨੇ ਫਾਂਸੀ ਚੜਾਈ ਸੀ ਉਹਨਾਂ ਵਿੱਚੋਂ 93 ਸਿੱਖ ਸੀ 121 'ਚੋਂ 93 ਸਿੱਖ ਸੀ ਕਾਲਾ ਪਾਣੀ ਦੀ ਜੇਲ੍ਹ ਮੈਨੂੰ ਲੱਗਦਾ ਥੋੜੇ ਵਿੱਚ ਬਹੁਤ ਘੱਟ ਲੋਕ ਹੈ ਜਿੱਥੇ ਗਏ ਹੋਣੇ ਕੋਈ ਕਿੰਨੇ ਕਿ ਲੋਕ ਹੈ ਗਏ ਕਾਲਾ ਪਾਣੀ ਦੇ ਐਂਡਮਨ ਮੈਂ ਵੱਡੇ ਬਾਦਲ ਸਾਹਿਬ ਉਹਨਾਂ ਨੇ ਗਏ ਸੀ ਤੇ ਤੁਸੀਂ ਕਾਲਾ ਪਾਣੀ ਜਾਉਣਾ ਅਨੰਦ ਐਂਡਮਨ ਨਿਕੋਬਾਰ ਆਇਲੈਂਡ ਜਿੱਥੇ ਜੇਲ ਹੈ ਤੂੰ ਦੇਖ ਲੋ ਉੱਥੇ ਜੇਲ ਦੇ ਉੱਤੇ ਨਾਂ ਲਿਖੇ ਐ ਕਿਹਨੂ ਕਿਹਨੂ ਰੱਖਿਆ ਗਿਆ ਟੋਟਲ ਕਾਲਾ ਪਾਣੀ ਦੀ ਜੇਲ ਚ 2664 ਲੋਕਾਂ ਨੂੰ 2664 ਲੋਕਾਂ ਨੂੰ ਅੰਦਰ ਰੱਖਿਆ ਗਿਆ ਸੀ ਜੇਲ ਚ ਅੰਗਰੇਜ਼ਾਂ ਨੇ ਉੱਥੇ ਭੇਜਿਆ ਸੀ ਉੱਥੇ ਉਹਨਾਂ ਨੂੰ ਭੇਜਦੇ ਸੀ ਜਿਨ੍ਹਾਂ ਤੋਂ ਜ਼ਿਆਦਾ ਖਤਰਾ ਹੁੰਦਾ ਸੀ ਤੇ ਉਹਨਾਂ ਵਿੱਚੋਂ 2147 2600 ਤੋਂ 2147 ਸਿੱਖ ਸੀ ਫਿਰ ਸਾਨੂੰ ਪਾੜ ਬਣਾਉਣਗੇ ਕਿ ਦੇਸ਼ ਦੀ ਆਜ਼ਾਦੀ ਜਾਂ ਦੇਸ਼ ਕੀ ਦਾ ਦੇਖੋ ਆਪਣੇ ਵਿੱਚ ਮੀਰੀ ਪੀਰੀ ਦਾ ਸਥਾਨਤ ਆਪਣ ਗੁਰੂ ਸਾਹਿਬ ਨੇ ਦਿੱਤਾ ਕਿਉਂ ਦਿੱਤਾ ਉਹਦਾ ਅਸਰ ਅੱਜ ਦੇਖਣ ਨੂੰ ਮਿਲ ਰਿਹਾ ਹੈ ਮੇਰੀ ਪੀੜੀ ਦਾ ਸਿਧਾਂਤ ਕੀ ਸੀ ਜੇ ਧਰਮ ਨੂੰ ਪ੍ਰੋਟੈਕਸ਼ਨ ਵਾਸਤੇ ਪੋਲਿਟিক্যাল ਪਾਵਰ ਦੀ ਲੋੜ ਹੈ ਤੁਸੀਂ ਸਾਰੇ ਬਹੁਤ ਸਾਰੇ ਤੁਸੀਂ ਮੇਰੇ ਬਜ਼ੁਰਗ ਹੋ ਤੁਸੀਂ ਸਾਰੇ ਜਾਣਦੇ ਹੋ ਕਿ ਐਸਜੀਪੀਸੀ ਕਿਵੇਂ ਬਣੀ ਤੇ ਸ਼ਰੋਮਨੀ ਕਾਲਜ ਕਿਉਂ ਬਣਾਇਆ ਗਿਆ ਐਸਜੀਪੀਸੀ ਤੁਸੀਂ ਸਾਲ ਜਾਣਦੇ ਹੋ ਕਿ ਪਹਿਲੇ ਮਹੰਤਾਂ ਦਾ ਗੁਰੂ ਘਰਾਂ ਤੇ ਸਾਰੇ ਗੁਰੂ ਘਰਾਂ ਤੇ ਮਹੰਤਾਂ ਦਾ ਕਬਜ਼ਾ ਸੀ ਅਜੇ ਗਲਤ ਕੰਮ ਕਰਦੇ ਸੀ ਜਿਹੜਾ ਆਪਾਂ ਸਟੇਜ ਤੇ ਵੀ ਨਹੀਂ ਕਹਿ ਸਕਦੇ ਸ਼ਰਮ ਆਉਂਦੀ ਕਹਿੰਦੇ ਆਪਣੇ ਉਦੋਂ ਬਜ਼ੁਰਗਾਂ ਨੇ 104-5 ਸਾਲ ਪਹਿਲੇ ਇਕੱਠੇ ਹੋ ਕੇ ਮਹੰਤਾਂ ਤੋਂ ਆਜ਼ਾਦ ਕਰਾਏ ਗੁਰੂ ਘਰ ਸਾਰੇ ਆਪਣੇ ਆਜ਼ਾਦ ਤਾਂ ਕਰਾ ਲੇ ਦੇਖੋ ਕਿੰਨੇ ਬਜ਼ੁਰਗ ਸਿਆਣੇ ਸੀ ਉਹ ਕਹਿੰਦੇ ਆਜ਼ਾਦ ਤਾਂ ਕਰਾ ਲੇ ਅੱਗੇ ਤੋਂ ਨਾ ਹਮਲਾ ਹੋ ਜੇ ਆਪਾਂ ਆਪਣੀ ਇੱਕ ਸਿਆਸੀ ਪਾਰਟੀ ਠਾਕੀ ਤਾਕਤ ਬਣਾਈਏ ਤੇ ਸ਼ਰੋਂ ਇੱਕ ਮਹੀਨੇ ਬਾਅਦ ਹੀ ਦੇਖੋ ਐਜਪੀਸੀ ਬਣਦੇ ਇੱਕ ਮਹੀਨੇ ਬਾਅਦ ਹੀ ਸ਼੍ਰੋਮਣੀ ਅਕਾਲੀ ਦਲ ਬਣਾਇਆ ਗਿਆ ਆ ਸ਼੍ਰੋਮਣੀ ਅਕਾਲੀ ਦਲ ਕੋਈ ਪੋਲਿਟੀਕਲ ਪਾਰਟੀ ਨਹੀਂ ਹੈ ਜਿਵੇਂ ਕਾਂਗਰਸ ਹੈ ਇਹ ਹੈ ਉਹ ਹੈ ਇਹਦੇ ਮਗਰ ਇੱਕ ਇਤਿਹਾਸ ਹੈ ਇਹਦੇ ਮਗਰ ਇੱਕ ਸੋਚ ਹੈ ਇਹਦੇ ਮਗਰ ਇੱਕ ਜ਼ਮਵਾਰੀ ਹੈ ਆ ਸਿੱਖ ਕੌਮ ਦੀ ਫੌਜ ਹੈ ਜਿਹੜੀ ਆਪਾਂ ਨਵੀਂ ਜਨਰੇਸ਼ਨ ਜਿਹੜੀ ਆ ਗਈ ਹੈ ਹੌਲੀ-ਹੌਲੀ ਭੁੱਲਦੀ ਜਾ ਰਹੀ ਹੈ ਸ਼ਰਮ ਨਹੀਂ ਕਰਤੋ ਇਸ ਲਈ ਬਣਾਇਆ ਸੀ ਸ਼ਰਮਨੀ ਕਾਲੀ ਦਲ ਜਿਹੜਾ ਚਾਬੀਆਂ ਦਾ ਮੋਰਚਾ ਆਜ਼ਾਦੀ ਤੋਂ ਪਹਿਲੇ ਜਿੱਤਿਆ ਸੀ ਮਹਾਤਮਾ ਗਾਂਧੀ ਨੇ ਪਹਿਲੀ ਚਿੱਠੀ ਲਿਖੀ ਸੀ ਕਾਲੀ ਦਲ ਦੇ ਪ੍ਰਧਾਨ ਨੂੰ ਕਿ ਤੁਸੀਂ ਦੇਸ਼ ਦੀ ਪਹਿਲੀ ਆਜ਼ਾਦੀ ਦੀ ਲੜਾਈ ਜਿੱਤ ਗਏ ਹੋ ਦੇਖੋ ਕਿ ਕਿੰਨੀਆਂ ਕੁਰਬਾਨੀਆਂ ਦੇਣੀਆਂ ਪਈਆਂ ਆਪਾਂ ਨੂੰ ਜਿਹੜਾ ਹੁਣ ਆ ਦਿੱਲੀ ਗੁਰਦੁਆਰਾ ਕਮੇਟੀ ਵੀ ਹੈ ਨਾ ਇੱਥੇ ਵੀ ਪਹਿਲੇ ਉਹ ਦੂਜਿਆਂ ਦਾ ਕਬਜ਼ਾ ਸੀ ਮੰਨਤਾ ਦਾ ਜਿਹੜੇ ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੈ ਤੁਹਾਨੂੰ ਪਤਾ ਕਿਹਨੇ ਬਣਾਈ ਹੈ ਸ਼੍ਰੋਮਣੀ ਕਾਲੀ ਦਲ ਨੇ ਪੰਜਾਬ ਚੋਂ ਆ ਕੇ ਆਪਣੇ ਇੱਥੇ ਮੋਰਚੇ ਲਾਏ ਇੱਥੇ ਮੋਰਚੇ ਲਾਏ ਤੇ ਇਥੋਂ ਦੇ ਗੁਰੂ ਘਰਾਂ ਨੂੰ ਆਜ਼ਾਦ ਕਰਾ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਕਿਸ ਵਾਸਤੇ ਕਿ ਕੌਮ ਨੂੰ ਆਪਣਾ ਹੱਕ ਹੋਣਾ ਚਾਹੀਦਾ ਹੈ ਆਪਣੇ ਕੌਮ ਗੁਰੂ ਘਰਾਂ ਦੀ ਸੇਵਾ ਕਿਵੇਂ ਹੋਣੀ ਚਾਹੀਦੀ ਹੈ ਤੇ ਮਰਿਆਦਾ ਕੀ ਹੋਣੀ ਚਾਹੀਦੀ ਹੈ ਤੇ ਤੁਸੀਂ ਤੁਹਾਨੂੰ ਸ਼ਾਇਦ ਪਤਾ ਨਾ ਹੋਏ ਆਪਣੇ ਬਲਵਿੰਦਰ ਸਿੰਘ ਭੁੰਦਰ ਸਾਹਿਬ ਪਹਿਲੇ ਜਥੇ ਜਿਹੜੇ ਆਪਣੇ ਸਾਡੇ ਮੇਰੇ ਆਪਣੇ ਸਾਥੀ ਹੈ ਜਿਹੜੇ ਮੇਰੇ ਤੋਂ ਪਹਿਲੇ ਥੋੜੀ ਦੇਰ ਵਾਸਤੇ ਪ੍ਰਧਾਨ ਵੀ ਸੀ ਤੇ ਹੁਣ ਆਪਣੇ ਦਿੱਲੀ ਦੇਖ ਰਹੇ ਸਾਰੇ ਜਾਣਦੇ ਪੁੰਦਰ ਸਾਹਿਬ ਨੂੰ ਸਭ ਤੋਂ ਪਹਿਲੇ ਜਥੇ ਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਣਾਉਣ ਦੇ ਪਹਿਲੇ ਜਥੇ 'ਚ ਉਹ ਗਏ ਸੀ ਮਕਸਦ ਕੀ ਸੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿ ਮੈਨੇਜਮੈਂਟ ਕੌਮ ਕੋਲੇ ਆਏ ਆਪਣੀ ਕੌਮ ਹੈ ਜਿਹੜੀ ਕੱਲੀ ਆਪਣੀ ਕੌਮ ਹੈ ਦੁਨੀਆ ਵਿੱਚ ਜਿਹੜਾ ਡੈਮੋਕਰੈtic ਤਰੀਕੇ ਨਾਲ ਇਲੈਕਸ਼ਨ ਰਾਈ ਆਮ ਸਿੱਖ ਵੋਟ ਪਾ ਕੇ ਕਮੇਟੀ ਬਣਾਉਂਦਾ ਹੈ ਆਪਣੇ ਗੁਰੂ ਘਰਾਂ ਦੀ ਇਸ ਮਰਿਆਦਾ ਰੱਖਣ ਵਾਸਤੇ ਸੇਵਾ ਕਰਨ ਵਾਸਤੇ ਸਾਰੇ ਪ੍ਰਬੰਧ ਕਰਨ ਵਾਸਤੇ ਆ ਕੌਮ ਦੀ ਜਾਇਦਾਦ ਹੈ ਤੇ ਮੈਂ ਅੱਜ ਇਹ ਕਹਿਣਾ ਚਾਹਣਾ ਹੈ ਕਿ ਜਿਹੜੀਆਂ ਕੌਮ ਦੀਆਂ ਇੰਸਟੀਚੂਨਸ ਹੈ ਆਪਣੀ ਕੌਮ ਦਾ ਫਰਜ਼ ਹੈ ਉਹਨਾਂ ਇੰਸਟੀਚੂਨਸ ਨੂੰ ਪ੍ਰੋਟੈਕਟ ਕਰਨਾ ਉਹਨਾਂ ਦੇ ਖਿਲਾਫ ਬੋਲਣਾ ਸਹੀ ਮੈਨੇ ਤੇ ਗਲਤ ਹੈ ਭਾਵੇਂ ਸ਼੍ਰੋਮਣੀ ਅਕਾਲੀ ਦਲ ਹੈ ਕੌਮ ਦੀ ਇੰਸਟੀਚੂਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਆ ਆਪਣਾ ਮਿਨੀ ਪਾਰਲੀਮੈਂਟ ਹੈ। ਸਿਆਣੇ ਕਹਿੰਦੇ ਆ ਜੇ ਕਿਸੇ ਦੇ ਪੇਕੇ ਤਕੜੇ ਹੋਣ ਨਾ ਸਹਰੇ ਘਰ ਇੱਜ਼ਤ ਕਰਦਾ ਹੈ। ਤੁਹਾਡੇ ਸਾਰੇ ਆਪਾਂ ਜੁਨੀਏ ਵੀ ਜੁਨੀਆ ਜੋ ਆਪਾਂ ਭੈਣ ਭਰਾ ਬੈਠੇ ਆ ਆਪਣੇ ਪੇਕੇ ਪੰਜਾਬ ਹੈ। ਪਰ ਹੋਇਆ ਕੀ ਤਾਕਤਾਂ ਇੰਨੀਆਂ ਲੱਗੀਆਂ ਉਹਨਾਂ ਨੇ ਦੇਖ ਲਿਆ ਕਿ ਆ ਕੌਮ ਬਹਾਦਰ ਕੌਮ ਹੈ। ਇਸ ਕੌਮ ਨੂੰ ਕਿਵੇਂ ਕੰਟਰੋਲ ਕੀਤਾ ਜਾਏ ਉਹ ਕਹਿੰਦੇ ਇਸ ਕੌਮ ਨੂੰ ਐ ਕੰਟਰੋਲ ਕਰ ਸਕਦੇ ਆ ਇਹਨਾਂ ਗੁਰੂ ਘਰਾਂ ਤੋਂ ਜਿੱਥੋਂ ਤਾਕਤ ਆਉਂਦੀ ਆ ਉਹਨਾਂ ਦੇ ਕੰਟਰੋਲ ਕਰ ਲਓ ਦੇਖੋ ਕਿੰਨਾ ਬ੍ਰੇਨ ਤਾਕਤ ਲੱਗੀ ਹੈ ਹੁਣ ਜੇ ਗੁਰੂ ਘਰਾਂ ਤੇ ਆਪਣੇ ਕੰਟਰੋਲ ਕਰ ਲੈਣਗੇ ਮਰਿਆਦਾ ਕਰੂ ਕਰ ਲੈਣਗੇ ਤੇ ਆਪਾਂ ਸਿਰ ਝੁਕਾਉਣੇ ਆ ਦੇਖੋ ਕਿੱਡੀ ਵੱਡੀ ਸਾਜ਼ਿਸ਼ ਹੁਣ ਤੁਸੀਂ ਹੌਲੀ ਹੌਲੀ ਦੇਖੋ ਕਿਵੇਂ ਚਲਦੇ ਚਲਦੇ ਤਖਤ ਹਜ਼ੂਰ ਸਾਹਿਬ ਜੀ ਦਾ ਜਿਹੜਾ ਐਕਟ ਹੈ ਉਹ ਬਦਲਿਆ ਗਿਆ ਪਹਿਲੇ ਐਕਟ ਵਿੱਚ ਮੈਂ ਲੱਗਦਾ 3 ਜਾਂ 4 ਮੈਂਬਰ ਸ਼੍ਰੋਮਣੀ ਕਰਦੇ ਪਰ 5 ਮੈਂਬਰ ਸ਼੍ਰੋਮਣੀ ਕਰਦੋਾ ਪ੍ਰਬੰਧਕ ਕਮੇਟੀ ਨਾਮਿਨੇਟ ਕਰਦੀ ਸੀ ਮੈਨੇਜਮੈਂਟ ਵਾਸਤੇ ਚੀਫ ਖਾਲਸਾ ਦਰਬਾਰ ਆਪਣੀ ਕੌਮ ਦੀ ਇੱਕ ਹੋਰ ਜੱਥੇ ਇੰਸਟੀਟਿਊਸ਼ਨ ਆ ਉਹਦੇ ਮੈਂਬਰ ਆਉਂਦੇ ਸੀ ਜਿਹੜੇ ਸਿੱਖ ਮੈਂਬਰ ਪਾਰਲੀਮੈਂਟ ਐ ਪੂਰੇ ਹਿੰਦੁਸਤਾਨ ਵਿੱਚ ਉਹ ਸਿੱਖ ਪਾਰਲੀਮੈਂਟ ਮੈਂਬਰਾਂ ਵਿੱਚੋਂ ਪਾਰਲੀਮੈਂਟ ਦੇ ਮੈਂਬਰ ਜਾਂਦੇ ਸੀ ਸਿੱਖਾਂ ਸਿੱਖ ਨਮਾਇਦੇ ਨੋਮਿਨੇਟ ਹੁੰਦੇ ਸੀ ਮਹਾਰਾਸ਼ਟra ਤੋਂ ਸਿੰਘ ਸਭਾਵਾਂ ਤੋਂ ਵਿੱਚ ਮੈਂਬਰ ਹੁੰਦੇ ਸੀ ਸਾਰੇ ਸਾਊਥ ਇੰਡੀਆ ਤੋਂ ਮੈਂਬਰ ਆ ਕੇ ਕਮੇਟੀ ਬਣੀ ਸੀ ਉਹਨਾਂ ਨੇ ਕਿਹਾ ਕਿ ਇਹ ਇਹਦੇ ਤਾਂ ਕੰਟਰੋਲ ਕਰੋ ਉਹ ਐਕਟ ਹੀ ਬਦਲ ਦਿੱਤਾ ਉਹਨਾਂ ਨੇ ਹੁਣ ਕੀ ਕਰਤਾ ਕਿ ਸਾਰੇ ਮੈਂਬਰ ਨੋਮਿਨੇਟ ਕੀਤੇ ਜਾਣਗੇ ਮਹਾਰਾਸ਼ਟra ਸਰਕਾਰ ਤੋਂ ਕੋਈ ਮਰਜ਼ੀ ਆਪਣੇ ਜਿਹੜੇ ਕੌਮ ਵਿੱਚ ਬਹੁਤ ਅਜਿਹੇ ਲੋਕ ਐ ਜਿਹੜੇ ਗਨਮੈਨਾਂ ਪਿੱਛੇ ਦੋ ਗਨਮੈਨ ਪਿੱਛੇ ਬਹਿ ਜਾਣ ਬੰਦੂਖ ਵਾਲੇ ਉਹਦੇ ਕਰਕੇ ਆਪਣੀ ਕੌਮ ਨੂੰ ਛੱਡ ਜਾਂਦੇ ਐ ਛੋਟੀ ਛੋਟੀ ਚੇਅਰਮੈਨੀ ਕਰਕੇ ਛੱਡ ਜਾਂਦੇ ਐ ਉਹ ਜਿਹੇ ਬੰਦੇ ਕਈ ਉੱਥੇ ਪ੍ਰਧਾਨ ਬਣੇ ਆ ਜਿਹੜੇ ਪਤਿਤ ਐ ਜਿਨ੍ਹਾਂ ਨੂੰ ਮਰਿਆਦਾ ਦਾ ਨਹੀਂ ਪਤਾ ਉਵੇਂ ਹੋ ਰਿਹਾ ਪਟਨਾ ਸਾਹਿਬ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਥੋੜੀ ਅਕਾਲੀ ਦਲ ਤੇ ਚੁਣੀ ਹੋਈ ਕਮੇਟੀ ওই ਤੁਸੀਂ ਦੂਜੇ ਪਾਸੇ ਭੇਜ ਦੋ ਤੁਸੀਂ ਜਾਣਾ ਆਪਣੇ ਆਪ ਜਾਇਓ ਕੋਈ ਸਿਆਸੀ ਪੋਲਿਟਿਕਸ ਜਿਹਨੇ ਕਰਨੀ ਹੈ ਉਹ ਕਿਸੇ ਪਾਰਟੀ ਜਾ ਕੇ ਕਰ ਸਕਦਾ ਹੈ ਪਰ ਜਿੱਥੇ ਗੁਰੂ ਦਾ ਗੱਲ ਹੈ ਜਿੱਥੇ ਆਪਣੀ ਸਿੱਖੀ ਦੀ ਗੱਲ ਹੈ ਜੇ ਉਹ ਹੀ ਤੁਸੀਂ ਆਪਣੀ ਸਾਰੀ ਇੰਸਟੀਟਿਊਸ਼ਨ ਕਿਸੇ ਦੇ ਹੋਰ ਪੁਲੇ ਛੱਡ ਜੋ ਆ ਬਰਦਾਸ਼ਤ ਕਰਨਾ ਬਹੁਤ ਔਖਾ ਹੈ ਦੇਖੋ ਅੰਗਰੇਜ਼ਾਂ ਨੇ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਤੋੜ ਸਕੇ ਪਰ ਇਹਨਾਂ ਨੇ ਅੱਜ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣਾ ਕਮੇਟੀ ਬਣਾਤੀ ਅੱਜ ਤੱਕ ਨਹੀਂ ਹੋਇਆ ਕਾਨੂੰਨ ਦੇ ਖਿਲਾਫ ਜਿੰਨੀਆਂ ਕਾਨੂੰਨੀਆਂ ਧਜੀਆਂ ਸਾਰੀਆਂ ਹੀ ਤੋੜ ਦਿੱਤੀਆਂ ਹੋ ਹੀ ਨਹੀਂ ਸਕਦਾ ਸੀ ਚਾਰਜ ਸ਼ੀਟਾਂ ਦਾ ਐਕਟ ਸਟੇਟ ਗਵਰਨਰ ਕਰ ਹੀ ਨਹੀਂ ਸਕਦੀ ਹੈ ਪਰ ਕਰਤਾ ਆ ਆਪਣੇ ਬੈਠੇ ਐ ਕਿਥੇ ਸੱਤ ਲੋਕ ਮੈਂਬਰ ਕਿੱਥੇ ਆਪਣੇ ਤਲੋਕ ਆ ਬੈਠੇ ਆ ਸਾਡੇ ਹਰਿਆਣਾ ਕਮੇਟੀ ਦੇ ਮੈਂਬਰ ਹੈ ਇਹਨਾਂ ਨੂੰ ਪੁੱਛੋ ਕੌਣ ਬਣਾਉਂਦਾ ਜੀ ਉੱਥੇ ਪ੍ਰਧਾਨ ਹਰਿਆਣੇ ਦਾ ਮੁੱਖ ਮੰਤਰੀ ਕਮੇਟੀ ਕੌਣ ਚਲਾਉਂਦਾ ਹੈ ਫੈਸਲਾ ਕਰਦਾ ਹੈ ਹਰਿਆਣੇ ਦਾ ਮੁੱਖ ਮੰਤਰੀ ਕਿ ਆਹ ਕਮੇਟੀ ਦਾ ਮੈਂ ਪ੍ਰਧਾਨ ਹੋਊਗਾ ਆ ਮੈਂਬਰ ਹੋਊਗਾ ਆ ਆ ਹੋਊਗਾ ਫਿਰ ਉਹ ਵੀ ਦੱਸਣਗੇ ਕਿ ਮर्यादा ਕੀ ਹੋਊਗੀ ਜਦੋਂ ਕਿਸਾਨ ਐਜੀਟੇਸ਼ਨ ਸੀ ਤੁਸੀਂ ਹੈਰਾਨ ਰਹਿ ਜਾਓਗੇ ਕਿਉਂਕਿ ਕਮੇਟੀ ਹੁਣ ਐਜੀਪੀਸੀ ਕੋਲ ਕੌਮ ਕੋਲ ਹੈ ਨਹੀਂ ਸੀ ਹਰਿਆਣਾ ਪੁਲਿਸ ਗੁਰੂਕਰਾਂਜ ਰਹਿ ਰਹੀ ਸੀ ਕਿਉਂਕਿ ਕਮੇਟੀ ਉਹਨਾਂ ਕੋਲ ਹੀ ਸੀ ਐਜੀਪੀਸੀ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਪਰ ਪ੍ਰਮਾਤਮਾ ਦੀ ਮੇ ਰਹੀ ਮੈਂਬਰ ਸਾਡੇ ਤਕੜੇ ਐ ਬਹੁਤ ਤਾਕਤਾਂ ਲਗੀਆਂ ਅਕਾਲੀ ਦਲ ਨੂੰ ਦੋ ਫਾੜ ਕਰਨ ਵਾਸਤੇ ਜੋ ਤੁਸੀਂ ਇੱਕ ਮੈਂ ਜਾਨਣਾ ਨਹੀਂ ਚਾਹੁੰਦਾ ਜੋ ਆਪਣੇ ਵਿੱਚ ਆ ਸਾਲ ਚ ਗੁਜ਼ ਰਿਹਾ ਸੋ ਮੇਰੀ ਜਿਹੜੀ ਇਹ ਗੱਲ ਕਹਿਣ ਦਾ ਤਾਂ ਆਪਣੇ ਗੁਰੂ ਸਬਾਨ ਨੇ ਉਹ ਕੌਮ ਪੈਦਾ ਕੀਤੀ ਜਿਹੜੀ ਇੱਕ ਬਹਾਦਰ ਕੌਮ ਜਿਹੜੀ ਸੇਵਾ ਕਰਨ ਵਾਲੀ ਕੌਮ ਜ਼ੁਲਮ ਦੇ ਖਿਲਾਫ ਲੜਨ ਵਾਲੀ ਕੌਮ ਪਰ ਹੌਲੀ-ਹੌਲੀ ਜਿਵੇਂ ਪੀੜੀਆਂ ਅੱਗੇ ਆਉਂਦੀਆਂ ਜਨਰੇਸ਼ਨਾਂ ਆਉਂਦੀ ਰਹੀ ਅੱਜ ਲੋੜ ਹੈ ਇੰਨਾ ਸੈਮੀਨਾਰਾਂ 'ਚ ਬੱਚਿਆਂ ਨੂੰ ਲਾਉਣ ਦੀ ਆਪਣੀ ਆਪਣੀ ਜਿਹੜੀ ਨਵੀਂ ਜਨਰੇਸ਼ਨ ਆ ਉਹਨੂੰ ਪਤਾ ਨਹੀਂ ਆਪਣੀ ਕੌਮ ਦੀ ਸਿਹادت ਕੀ ਹੈ ਆਪਣੀ ਹਿਸਟਰੀ ਕੀ ਹੈ ਆਪਾਂ ਆਪ ਗੁਰੂ ਘਰ ਚਲੇ ਜਾਂਦੇ ਆ ਜਿੰਨੇ ਸਮਾਗਮ ਆਉਂਦੇ ਆ ਆਪ ਚਲੇ ਜਾਂਦੇ ਨੇ ਬੱਚਿਆਂ ਨੂੰ ਨਹੀਂ ਲੈ ਕੇ ਆਉਂਦੇ ਤੇ ਬੱਚੇ ਅੱਜ ਕੱਲ ਇੰਟਰਨੈਟ 'ᱨ ਆਈਆਂ ਦੂਜੇ ਨਹੀਂ ਉਹਨਾਂ ਨੂੰ ਪਤਾ ਹੀ ਨਹੀਂ ਕੀ ਮਰਿਆਦਾ ਹੈ ਕੀ ਕੀ ਲ ਹੈ ਦੇਖੋ ਜੇ ਆਪਾਂ ਬਚਣਾ ਹੈ ਤੇ ਪਹਿਲੀ ਗੱਲ ਆਪਾਂ ਨੂੰ ਆਪਣੇ ਇੰਸਟੀਟਿਊਸ਼ਨ ਤਖੜੇ ਕਰਨੇ ਪੈਣੇ ਆ ਤੁਸੀਂ ਕਾਲੀ ਦਲ ਨੂੰ ਕਮਜ਼ੋਰ ਕਰਤਾ ਇੰਨਾ ਏਜੰਸੀਆਂ ਦੇ ਕਹਿਨ ਤੇ ਇੰਨਾ ਲੋਕਾਂ ਦੇ ਕਹਿਨ ਤੇ ਤੁਹਾਡੇ ਸੋਸ਼ਲ ਮੀਡੀਆ ਰਾਹੀਂ ਐ ਜੀਆਂ ਗੱਲਾਂ ਕੀਤੀਆਂ ਜਿਹੜੀਆਂ ਬਿਲਕੁਲ ਹੀ ਗਲਤ ਉਹਦੇ ਕਰਕੇ ਕੀ ਹੋਇਆ ਸਾਰੇ ਚੀਜ਼ਾਂ ਤੇ ਕਬਜ਼ੇ ਹੋ ਗਏ ਤੁਹਾਡੇ ਮਨਾਂ 'ਚ ਵੀ ਕਬਜ਼ੇ ਕਰਨ ਲੱਗ ਗਏ ਤੁਹਾਡੇ ਕੌਮ ਨੂੰ ਇੰਨੇ ਘਿਸਿਆ ਜ ਵੰਡ ਦਿੱਤਾ ਤੇ ਹਾਲਾਤ ਕੀ ਬਣ ਗਏ ਜਿਹੜੀ ਕੌਮ ਕੋਲੇ ਕੋਈ ਜਥੇਬੰਦੀ ਨਹੀਂ ਨਾ ਉਹ ਕੌਮ ਦੇ ਜਦੋਂ ਮਰਜ਼ੀ ਹਮਲਾ ਹੋ ਜਾਂਦਾ ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਹੈ ਹਿੰਦੁਸਤਾਨ ਵਿੱਚ ਮੁਸਲਮਾਨ ਭਾਈਚਾਰਾ 18 20% ਹੈ ਆਪਾਂ ਤਾਂ 2% ਹੈ ਫਿਰ ਵੀ ਆਪਾਂ ਤੋਂ ਡਰਦੇ ਕਿਉਂਕਿ ਆਪਣੇ ਅਕਾਲ ਤਖਤ ਸਾਹਿਬ ਆਪਣੀ ਸੁਪਰੀਮ ਅਥਾਰਟੀ ਆਪਣੀ ਫਿਰ ਵੀ ਆਰਗੇਨਾਈਜ਼ ਹੈ ਉਹਨਾਂ ਕੋਲੇ ਵਿਚਾਰਿਆਂ ਕੋਲੇ ਨਹੀਂ ਹੈ ਜੋ ਹੁੰਦਾ ਜੀ ਮਰਜ਼ੀ ਕਰਦਾ ਉਹਨਾਂ ਨਾਲ ਧੱਕਾ ਕਰ ਦਿੰਦਾ ਕੋਈ ਬੋਲਣ ਵਾਲਾ ਹੈ ਉਹਨਾਂ ਵਾਸਤੇ ਉਹਨਾਂ ਦੀ ਕੋਈ ਜਥੇਬੰਦੀ ਹੈ ਵੰਡੇ ਗਏ ਹੈ ਪਰ ਮੈਂ ਉਹਨਾਂ ਚੀਜ਼ ਦੀ ਗੱਲ ਦੇਖੀ ਐ ਭਾਵੇਂ ਉਹ ਮਰ ਜਾਣਗੇ ਉਹ ਬੀਜੇਪੀ ਨੂੰ ਨਹੀਂ ਵੋਟ ਪਾਉਂਦੇ ਕਿਉਂਕਿ ਬੀਜੇਪੀ ਨੇ ਬਾਬਰੇ ਮਸਜਿਦ ਈ ਆਪਣੇ ਇੱਥੇ ਦਰਬਾਰ ਸਾਹਿਬ ਢੋਣ ਵਾਲੀ ਕਾਂਗਰਸ ਪਾਰਟੀ ਐ ਤੇ ਐ ਚੌੜੀ ਹੋ ਕੇ ਕਹਿਣਗੇ ਇੰਦਰਾ ਸਾਡੀ ਮਾਂ ਐ ਇੰਦਰਾ ਸਾਡੀ ਗਾਂਧੀ ਪਰਿਵਾਰ ਸਾਡਾ ਐ ਮੈਂ ਹੁਣੀ ਦੱਸ ਰਿਹਾ ਸੀ ਮੈਂ ਕਿਹਾ ਕਿ 84 ਚ ਕਤਲੇਆਮ ਹੋਏ ਉਹਦੇ ਬਾਅਦ ਇੱਥੇ ਦਰਬਾਰ ਸਾਹਿਬ ਤੇ ਹਮਲੇ ਹੋਏ ਕਿੰਨੀ ਵਾਰ ਸਰਕਾਰ ਪੰਜਾਬ ਚ ਬਣ ਗਈ ਕਾਂਗਰਸ ਦੀ ਇੱਥੇ ਤਾਂ ਬਣ ਨਹੀਂ ਚਾਹੀਦੀ ਪਰ ਨਹੀਂ ਇਸ ਕਰਕੇ ਮੈਂ ਅੱਜ ਜਿਹੜਾ ਜਿਹੜੇ ਸੈਮੀਨਾਰ ਦਾ ਮੈਂ ਕਹਣਾ ਹੈ ਮੈਸੇਜ ਸੀ ਗੁਰੂ ਸਾਹਿਬ ਦਾ ਇੱਕ ਸੈਕੂਲਰਿਜ਼ਮ ਦਾ ਉਹ ਮੈਸੇਜ ਇੱਕ ਸਿੱਖ ਕੌਮ ਦੀ ਸਭ ਤੋਂ ਵੱਡੀ ਸਟਰੈਂਥ ਹੈ ਸੈਕੂਲਰਿਜ਼ਮ ਦੂਜਾ ਹਿਊਮਨ ਰਾਈਟਸ ਵਾਸਤੇ ਲੜਨਾ ਭਾਵੇਂ ਕੁਛ ਮਰਜ਼ੀ ਹੋਏ ਉਹ ਵੀ ਆਪਣੀ ਸਭ ਤੋਂ ਵੱਡੀ ਸਟਰੈਂਥ ਹੈ ਇਹਨਾਂ ਵੈਲਿਊਜ਼ ਨੂੰ ਆਪਾਂ ਨੂੰ ਆਪਣੇ ਪਰਿਵਾਰ ਵਿੱਚ ਆਪਣੇ ਵਿੱਚ ਨਹੀਂ ਆਪਣੇ ਬੱਚਿਆਂ ਵਿੱਚ ਉਹਨਾਂ ਨੂੰ ਦੱਸਣਾ ਦੀ ਲੋੜ ਹੈ ਮੈਂ ਕਹਿ ਸਕਦਾ 99% ਦੇਸ਼ ਦੇ ਲੋਕਾਂ ਨੂੰ ਪਤਾ ਨਹੀਂ ਕਿ Hindu ਧਰਮ ਨੂੰ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਸ਼ਹਾਦਤ ਕੀਤੀ ਕਿਉਂਕਿ ਦੱਸਦੇ ਹੀ ਨਹੀਂ ਪੜਾਉਂਦੇ ਹੀ ਨਹੀਂ ਆ ਆ ਚੀਜ਼ਾਂ ਦਾ ਕਲਾਸਾਂ 'ਚ ਪੜਾਈ ਜਾਣ ਕਿ ਜਿਹੜੇ ਲੋਕ ਅੱਜ ਆਪਾਂ ਨੂੰ ਕੋਈ ਕੁਝ ਕਹਿੰਦੇ ਆ ਉਹਨਾਂ ਨੂੰ ਪਤਾ ਹੋਵੇ ਕਿ ਅੱਜ ਉਹ ਉੱਥੇ ਬੈਠੇ ਆ ਆਪਣੀ ਕੌਮ ਦੇ ਗੁਰੂ ਸਾਹਿਬਾਨ ਦੀ ਕੁਰਬਾਨੀ ਕਰਕੇ ਸ਼ਹਾਦਤ ਕਰਕੇ ਸੋ ਬੜੀ ਖੁਸ਼ੀ ਹੈ ਕਿ ਅੱਜ ਤੁਸੀਂ ਸਾਰੇ ਇੱਥੇ ਆਇਓ ਸ੍ਰੀ ਹਰਿਮੰਦਰ ਸਾਹਿਬ ਪ੍ਰਬੰਧਕ ਕਮੇਟੀ ਨੇ ਅਸੈਂਮਨਾਰ ਕੀਤਾ ਮੈਂ ਚਾਹਣਾ ਹੈ ਕਿ ਐਜੀਆਂ ਚ ਸੈਮੀਨਾਰ ਐਜੇ ਆਪਾਂ ਨੂੰ ਲਗ ਲਗ ਕਾਲਜਾਂ ਚ ਘੜ ਤੋਂ ਘੜ ਜਿਹੜੇ ਆਪਣੇ ਜਿੰਨੇ ਐਜੀਪੀਸੀ ਹੋਵੇ ਦਿੱਲੀ ਗੁਰਦਵਾਰਾ ਪਰਮੰਦਰ ਉਹ ਜਿੰਨੇ ਇੰਸਟੀਟਿਊਸ਼ਨਸ ਹੋਣ ਆਪਾਂ ਨੂੰ ਸਿੱਖ ਇਤਿਹਾਸ ਬਾਰੇ ਇੱਕ ਕੰਪਲਸਰੀ ਸਬਜੈਕਟ ਹੋਣਾ ਚਾਹੀਦਾ ਗੁਰੂ ਸਬੰਧ ਦੇ ਜੀਵਨ ਬਾਰੇ ਜਿੰਨਾ ਤੱਕ ਆਪਾਂ ਕੌਮ ਤਾਂ ਬਚੂਗੀ ਜੇ ਆਪਣੇ ਬੱਚਿਆਂ ਨੂੰ ਆਪਾਂ ਸਹੀ ਰਾਹ ਤੇ ਲਾ ਦਾਂਗੇ ਜੇ ਬੱਚਿਆਂ ਨੂੰ ਆਪਣੀ ਸਾਰੀ ਲਾਈਫ ਹਿਸਟਰੀ ਬਾਰੇ ਨਾ ਪਤਾ ਹੋਊਗਾ ਤੇ ਫਿਰ ਹੌਲੀ-ਹੌਲੀ ਆਪਣੇ ਵਿੱਚ ਡਿਗ੍ਰੇਡੇਸ਼ਨ ਆਊਗੀ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ ਹੈ ਪਹਿਲੀ ਬੇਨਤੀ ਹੈ ਆਪਣੀ ਕੌਮ ਦੀ ਇੰਸਟੀਟਿਊਸ਼ਨ ਨੂੰ ਤਗੜਾ ਰੱਖੋ ਤਾਂ ਜੇ ਬਚਣਾ ਹੈ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਫੌਜ ਹੈ ਪਛਾਣੋ ਕਿਹੜੇ ਕਈ ਝਾਲੀ ਵੀ ਬਣੇ ਫਿਰਦੇ ਆ ਕਿਉਂਕਿ ਏਜੰਸੀਆਂ ਬਣਾਉਂਦੀਆਂ ਪਰ ਆਪਾਂ ਨੂੰ ਆਪਣੀ ਜਥੇਬੰਦੀ ਜਿਹੜੀ 105 ਸਾਲ ਪੁਰਾਣੀ ਜਥੇਬੰਦੀ ਹੈ ਉਹਨੂੰ ਤਕੜਾ ਰੱਖੋਗੇ ਤੇ ਤੁਹਾਨੂੰ ਆਂਚ ਨਹੀਂ ਆਉਗੀ ਜੇ ਆ ਤਕੜੀ ਹੁੰਦੀ ਤੁਸੀਂ ਆ 10 ਸਾਲ ਸਾਡੀ ਕਮਜ਼ੋਰ ਨਾ ਕੀਤਾ ਹੁੰਦਾ ਕਿਸੇ ਦੀ ਹਿੰਮਤ ਨਹੀਂ ਹੋਣੀ ਸੀ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਉਹ ਕਿਦਾਰੇ ਹੋਰ ਭੱਜ ਜਾਣ ਹਿੰਮਤ ਨਹੀਂ ਹੋਣੀ ਸੀਗੀ ਐਸਜੀਪੀਸੀ ਤੋੜ ਕੇ ਹਰਿਆਣਾ ਕਮੇਟੀ ਬਣਾਦਣ ਆਪਣੇ ਤਖਤ ਹਜ਼ੂਰ ਸਾਹਿਬ ਦਾ ਐਕਟ ਬਦਲਣ ਦੀ ਵੀ ਹਿੰਮਤ ਨਹੀਂ ਹੋਣੀ ਜਿਹੜੀ ਐਨੀ ਸਾਲ ਹੋ ਗਏ ਕਿਉਂਕਿ ਉਹਨਾਂ ਨੂੰ ਪਤਾ ਲੱਗਿਆ ਫੌਜ ਹੈ ਹੀ ਨਹੀਂ ਇਹਨਾਂ ਦੀ ਕਮਜ਼ੋਰ ਕਰਤੀ ਹੈ ਇਸ ਕਰਕੇ ਆਪਣੀ ਪੇਕੇ ਆਪਣੀ ਫੌਜ ਨੂੰ ਤਗੜਾ ਰੱਖੋ ਤਾਂ ਹੀ ਬਚਾਂਗੇ ਤੇ ਆਪਣੀ ਇੰਸਟੀਟਿਊਸ਼ਨਸ ਕੋਈ ਵੀ ਹੋਵੇ ਉਹਦੇ ਖਿਲਾਫ ਨਾ ਬੋਲੋ ਜੇ ਕੋਈ ਗੱਲ ਹੈ ਭਾਵੇਂ ਕੰਨਸ ਆਪਣੇ ਥੀ ਵਿਊ ਦਦਿਓ ਆਪਾਂ ਆਪਣੀ ਬਦਨਾਮੀ ਸਭ ਤੋਂ ਵੱਧ ਆਪਾਂ ਹੀ ਕਰੀ ਜਾਂਦੇ ਆ ਹੋਰ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ ਹੈ ਆਪਣੇ ਆਪ ਹੀ ਆਪਣੀ ਬਦਨਾਮੀ ਕਹਿ ਕਹਿ ਕੇ ਕਹਿ ਕਹਿ ਕੇ ਹੁਣ ਰਾਹੁਲ ਗਾਲੀ ਨੇ ਕਿਹਾ 17% ਪੰਜਾਬ ਦਾ ਯੂਥ ਡਰੱਗਸ ਚ ਹੈ ਤੇ ਸਾਰੇ ਕਹਿਣ ਲੱਗੇ ਜੀ ਕਿ ਸਿੱਖ ਨੌਜਵਾਨ ਦਾ ਤਾਂ 70% ਡਰੱਗਸ ਚ ਹੈ ਮੈਂ ਤੁਹਾਨੂੰ ਐਕਚੁਅਲ ਇਨਸੀਡੈਂਟ ਦੱਸਦਾ ਮੈਂ ਡਿਪਟੀ ਸੀਐਮ ਸੀ ਮੈਂ ਸਨ ਫਾਰਮਾ ਇੱਕ ਬਹੁਤ ਵੱਡੀ ਇੰਡੀਆ ਦੀ ਕੰਪਨੀ ਹੈ ਮੈਂ ਉੱਥੇ ਗਿਆ ਉਹਨਾਂ ਨੂੰ ਪੰਜਾਬ ਚ ਇਨਵੈਸਟ ਕਰਾਉਣ ਵਾਸਤੇ ਤੇ ਮੈਂ ਉਹਨਾਂ ਦੇ ਦੇ ਮਾਲਕ ਕੋਲ ਬੈਠਾ ਮੈਨੂੰ ਕਹਿੰਦਾ ਜੀ ਅਸੀਂ ਇਨਵੈਸਟ ਤਾਂ ਕਰ ਲਾਂਗੇ ਲੇਬਰ ਮਿਲ ਜੂਗੀ ਲੋਕੀ ਕੰਮ ਕਰਨ ਵਾਲੇ ਮੈਂ ਕਿਹਾ ਕਿਉਂ ਉਹ ਕਹਿੰਦਾ ਜੀ ਅਸੀਂ ਪੜ੍ਹ ਰਹੇ ਹਾਂ ਕਿ 70% ਲੋਕੀ ਡਰੱਗਸ ਖਾਂਦੇ ਇੱਥੇ ਦੇਖੋ ਆਪਣੇ ਨੂੰ ਇਸ਼ੂ ਕੀ ਸੀ ਉਹ ਇਸ਼ੂ ਸੀ ਕਿ ਇੱਕ ਸਰਵੇ ਕੰਪਨੀ ਨੂੰ ਡਿਊਟੀ ਲਈ ਗਈ ਕਿ ਜਿਹੜਾ ਡਰੱਗ ਡਿਟੈਕਸ਼ਨ ਸੈਂਟਰ ਹੈ ਉਹਦਾ ਉਹਦੇ ਵਿੱਚ ਏਜ ਪ੍ਰੋਫਾਈਲ ਕੀਤੀ ਜਾਏ ਕਿ ਆਹ ਡਰੱਗ ਡਿਟੈਕਸ਼ਨ ਸੈਂਟਰ ਤਰਨਤਨ ਦਾ ਸੀ ਉਹਦੇ ਜਿੰਨੇ ਬੱਚੇ ਐ ਉਹਨਾਂ ਦੀ ਏਜ ਪ੍ਰੋਫਾਈਲ ਕੀਤੀ ਜਾਏ ਤੇ ਉਹਨਾਂ ਨੇ ਦੱਸਿਆ ਕਿ 70% ਉਸ ਡਰੱਗ ਸੈਂਟਰ ਵਿੱਚ ਨੌਜਵਾਨ ਸੀ ਆਬਵੀਅਸਲੀ ਤੇ ਉਹਨਾਂ ਨੇ ਕਿਹਾ ਦਾ ਸਾਰੇ ਕਰਕੇ ਤੇ ਬਨਾਮ ਕਰਤਾ ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਮੈਂ ਆਊਟ ਆਫ ਕੰਟਰੀ ਮੇਰੀ ਫਲਾਈਟ ਹੈ ਪਰ ਮੈਂ ਐਚਜੀਪੀਸੀ ਦਾ ਸਨਸਾਬ ਤੁਹਾਡਾ ਸਾਰੇ ਮੰਜੀ ਜੀ ਸਾਰੇ ਜੀ ਆਪਣੀ ਧਨਵਾਦ ਕਰਦਾ ਕਿ ਤੁਸੀਂ ਸਹਿਮਣਾ ਰੱਖਿਆ ਤੇ ਆ ਸੈਮੀਨਾਰ ਤੇ ਆ ਜਿਹੜੀ ਸ਼ਤਾਬ ਦੀ ਆਪਾਂ ਸਾਰੇ ਰਲ ਮਿਲ ਕੇ ਤੇ ਮੈਂ ਤਾਂ ਧਾਮੀ ਸਾਹਿਬ ਨੂੰ ਕਹਿ ਰਿਹਾ ਸੀ ਮੈਂ ਕਿ ਸਾਰੇ ਜਿਹੜੇ ਲੋਕਾਂ ਨੂੰ ਸਾਰੇ ਧਰਮਾਂ ਦੇ ਲੋਕਾਂ ਨੂੰ ਬੁਲਾਈਏ ਤੇ ਆਪਣੇ ਗੁਰੂ ਸਵਾਦ ਦਾ ਮੈਸੇਜ ਉੱਥੇ ਭੇਜਣ ਦੀ ਲੋੜ ਹੈ ਕਿਉਂਕਿ ਨਵੀਂ ਜਨਰੇਸ਼ਨ ਨੂੰ ਮੈਸੇਜ ਨਹੀਂ ਪਤਾ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ